ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਮਾਂ ਵਿੱਚ ਜਗਤ ਫਸਾ ਲਿਆ, ਵਹਿਮਾਂ ਨੂੰ ਗਲੇ ਲਗਾ ਲਿਆ। ਮਾਲਕ ਨੂੰ ਛੱਡ ਕੇ ਲੋਕਾਂ ਬਣੇ ਸੰਨਿਆਸੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਰਾਜੇ ਹੋਏ ਸਿੰਘਾਂ ਵਰਗੇ, ਧਰਮਾਂ ਨਾਲ ਠੱਗੀ ਕਰਦੇ। ਰੱਬ ਦਾ ਘਰ ਇੱਕੋ ਬਨਾਰਸ, ਕਹਿੰਦੇ ਉਹ ਕਾਂਚੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਮੰਦਰਾਂ ਵਿੱਚ ਭਗਵਾਨ ਟਿਕਾਣੇ, ਰਾਖੇ ਸੀ ਵੱਡੀ ਖਾਣੇ। ਚਮਕੇ ਜੋ ਚੰਨ ਸਿਤਾਰੇ, ਬਾਬੇ ਲਈ ਉਬਾਸੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਸਿੱਖੀ ਦਾ ਬੂਟਾ ਲਾਇਆ, ਬਾਣੀ ਦਾ ਪਾਣੀ ਪਾਇਆ। ਹੋ ਜਾ ਤੂੰ ਨਿਰਮਲ ਗੁਰਮੁਖ, ਬਾਬੇ ਗੱਲ ਆਖੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਦੁਨੀਆ ਨੂੰ ਤਾਰਨ ਖਾਤਰ ਬਾਬੇ ਕਰੀ ਉਦਾਸੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।